ਕਰੌਂਦੇ ਦਾ ਬੂਟਾ ਤੁਸੀਂ ਜਿਹੜਾ ਮੇਰੇ ਪਿੱਛੇ ਦੇਖ ਰਹੇ ਹੋਗੇ, ਕਰੌਂਦੇ ਨੂੰ ਤੁਸੀਂ ਖੇਤ ਦੀ ਬਾੜ ਖਾਤਰ ਵੀ ਵਰਤ ਸਕਦੇ ਹੋਗੇ। ਤੇ ਇਹ ਜਿਹੜਾ ਇਸ ਤਰ੍ਹਾਂ ਦਾ ਫਲ ਆ ਜਿਹੜਾ ਇਹ ਕਰੌਂਦੇ ਦੇ ਉੱਪਰ ਲੱਗਿਆ ਹੁੰਦਾ ਜੀ, ਕਾਫੀ ਖੱਟਾ ਜਿਹੜਾ ਇਹ ਫਲ ਹੁੰਦਾ ਹੈਗਾ। ਇਹਨੂੰ ਤੁਸੀਂ ਅਚਾਰ ਪਾਉਣ ਲਈ ਵਰਤ ਸਕਦੇ ਹੋ, ਚਟਨੀ ਬਣਾਉਣ ਲਈ ਵਰਤ ਸਕਦੇ ਹੋ, ਮੁਰੱਬਾ ਬਣਾ ਸਕਦੇ ਹੋ ਇਹਦਾ, ਤੇ ਇਹਨੂੰ ਜਿਹੜਾ ਸੁਕਾ ਕੇ ਵੀ ਵਰਤਿਆ ਜਾ ਸਕਦਾ ਹੈਗਾ। ਕਾਫੀ ਜਿਹੜਾ ਗੁਣਾਂ ਨਾਲ ਭਰਪੂਰ ਜਿਹੜਾ ਇਹਦਾ ਫਲ ਹੁੰਦਾ ਹੈਗਾ। ਚਮੜੀ ਨਾਲ ਸੰਬੰਧਿਤ ਜਿੰਨੀਆਂ ਵੀ ਸਮੱਸਿਆਵਾਂ ਹੁੰਦੀਆਂ ਨੇਗੀਆਂ, ਉਹਨਾਂ ਦੇ ਵਿੱਚ ਇਹ ਕਾਫੀ ਮਦਦ ਕਰਦਾ ਹੈਗਾ। ਇਹਦਾ ਤੁਸੀਂ ਜੂਸ ਬਣਾ ਕੇ ਪੀ ਸਕਦੇ ਹੋਗੇ, ਪਰ ਇੱਕ ਗੱਲ ਇਹਦੇ ਵਿੱਚ ਤੁਸੀਂ ਜਿਹੜੀ ਧਿਆਨ ਦੇ ਵਿੱਚ ਰੱਖਣੀ ਹੈ, ਇਹ ਜ਼ਿਆਦਾ ਇਹਦਾ ਸੇਵਨ ਨਹੀਂ ਕਰਨਾ ਗਾ, ਤੁਹਾਡੇ ਲਈ ਸਮੱਸਿਆ ਬਣ ਸਕਦਾ ਫਾਇਦਾ ਕਰਨ ਦੀ ਜਗ੍ਹਾ ਤੇ। ਹੁਣ ਗੱਲ ਕਰ ਲਈਏ ਇਸ ਬੂਟੇ ਨੂੰ ਲਾਉਣ ਦਾ ਸਮਾਂ ਤੇ ਇਹਦੀ ਦੇਖਭਾਲ ਦਾ ਸਮਾਂ ਜੀ। ਦੇਖਭਾਲ ਦਾ ਸਮਾਂ ਕਹਿ ਲਓ ਵੀ ਜ਼ਿਆਦਾ ਜਿਹੜੇ ਇਹਦੇ ਵਿੱਚ ਕਟਾਈ ਵਗੈਰਾ ਕਿਹੜੇ ਸਮੇਂ ਤੁਸੀਂ ਕਰਨੀ ਹੈਗੀ, ਉਹ ਚੀਜ਼ ਬਾਰੇ ਜਿਹੜੀ ਇਹਦੇ ਵਿੱਚ ਆਪਾਂ ਗੱਲ ਕਰਾਂਗੇ। ਜਿਹੜਾ ਇਹ ਬੂਟੇ ਨੂੰ ਤੁਸੀਂ ਫਰਵਰੀ ਮਾਰਚ ਦੇ ਮਹੀਨੇ ਲਾ ਸਕਦੇ ਹੋ, ਹੁਣ ਇਹਦੇ ਲਾਉਣ ਦਾ ਬਿਲਕੁਲ ਢੁਕਵਾਂ ਸਮਾਂ ਚੱਲ ਰਿਹਾ ਜੀ। ਤੇ ਇਸ ਤੋਂ ਇਲਾਵਾ ਇਹਨੂੰ ਤੁਸੀਂ ਜੁਲਾਈ, ਅਗਸਤ, ਸਤੰਬਰ ਇਹਨਾਂ ਮਹੀਨਿਆਂ ਦੇ ਵਿੱਚ ਲਾ ਸਕਦੇ ਹੋ। ਕੰਡੇਦਾਰ ਜਿਹੜਾ ਝਾੜੀ ਨੁਮਾ ਬੂਟਾ ਗਾ, ਕੋਈ ਜ਼ਿਆਦਾ ਜਿਹੜੀ ਇਹ ਦੇਖਭਾਲ ਨਹੀਂ ਮੰਗਦਾ ਗਾ, ਪਾਣੀ ਵੀ ਬਹੁਤ ਘੱਟ ਜਿਹੜਾ ਇਹਨੂੰ ਲੱਗਦਾ ਗਾ। ਜਾਣੀ ਕਿ ਕੁੱਲ ਮਿਲਾ ਕੇ ਕਹਿ ਲਈਏ ਵੀ ਜੇ ਤੁਸੀਂ ਲਾ ਕੇ ਭੁੱਲ ਵੀ ਜਾਵੋ ਤਾਂ ਵੀ ਜਿਹੜਾ ਤੁਹਾਨੂੰ ਫਲ ਦੇ ਜੂਗਾ ਇਹ। ਇਸ ਤਰ੍ਹਾਂ ਦੇ ਇਹ ਬੂਟੇ ਹੁੰਦੇ ਹੈਗੇ ਤੇ ਕਾਫੀ ਗੁਣਾਂ ਨਾਲ ਭਰਪੂਰ ਹੁੰਦੇ ਹੈਗੇ। ਇਹ ਗੱਲ ਜਿਹੜੀ ਤੁਸੀਂ ਗੂਗਲ ਦੇ ਉੱਤੇ ਜਾ ਕੇ ਸਰਚ ਕਰਕੇ ਦੇਖ ਸਕਦੇ ਹੋ, ਕਿਸੇ ਡਾਕਟਰ ਨਾਲ ਸਲਾਹ ਕਰ ਸਕਦੇ ਹੋਗੇ। ਇੱਕ ਕਰੈਨਬੇਰੀ ਹੁੰਦੀ ਆ, ਉਹਦੇ ਨਾਲ ਰਲਦਾ ਮਿਲਦਾ ਜਿਹੜਾ ਇਹਦਾ ਫਲ ਹੁੰਦਾ ਗਾ। ਤੇ ਜੇ ਇਹਨੂੰ ਭਾਰਤੀ ਬਲੂਬੇਰੀ ਕਹਿ ਲਈਏ ਤਾਂ ਵੀ ਇਹਦੇ 'ਚ ਕੋਈ ਸ਼ੱਕ ਨਹੀਂ ਹੈਗਾ, ਕਿਉਂਕਿ ਤੱਤ ਇਹਦੇ ਵਿੱਚ ਕਾਫੀ ਜ਼ਿਆਦਾ ਪਾਏ ਜਾਂਦੇ ਆ, ਵਿਟਾਮਿਨ ਸੀ ਤੇ ਐਂਟੀਆਕਸੀਡੈਂਟ ਜਿਹੜੇ ਭਰਪੂਰ ਮਾਤਰਾ ਦੇ ਵਿੱਚ ਇਹਨਾਂ ਫਲਾਂ ਦੇ ਵਿੱਚ ਹੁੰਦੇ ਨੇ ਜੀ। ਲਾਉਣ ਦੇ ਸਮੇਂ ਦੀ ਜਿਹੜੀ ਆਪਾਂ ਗੱਲ ਕਰ ਚੁੱਕੇ ਹੈਗੇ। ਕਿਸਮਾਂ ਇਹਦੇ ਵਿੱਚ ਕੋਈ ਖਾਸ ਜਿਹੜੀਆਂ ਹੈ ਨਹੀਂ ਗੀਆਂ, ਵੈਸੇ ਆਪਣੇ ਕੋਲ ਦੋ ਕੁ ਕਿਸਮਾਂ ਹੈਗੀਆਂ ਨੇਗੀਆਂ, ਜਿਹਦੇ 'ਚ ਇੱਕ ਦੇ ਉੱਪਰ ਜਿਹੜਾ ਇਸ ਤਰ੍ਹਾਂ ਜਿਹੜਾ ਤੁਹਾਨੂੰ ਮਿਲੂਗਾ, ਇੱਕ ਦੇ ਉੱਪਰ ਜਿਹੜਾ ਅਚਾਰ ਦੇ ਲਈ ਵਰਤੀ ਜਾਂਦੀ ਹੈ, ਥੋੜ੍ਹਾ ਜਿਹਾ ਹਰੇਪਣ ਦੇ ਵਿੱਚ ਮਿਲੂਗਾ। ਇਹਦੇ ਉੱਪਰ ਹੁਣ ਵੀ ਫਲ ਲੱਗਿਆ ਹੋਇਆ, ਬਾਕੀਆਂ ਦੇ ਉੱਪਰ ਜਿਹੜਾ ਫਲ ਇਸ ਸਮੇਂ ਮੁੱਕ ਚੁੱਕਿਆ ਜੀ। ਤੇ ਦੋਨੇ ਕਿਸਮਾਂ ਦੇ ਬੂਟੇ ਤਿਆਰ ਕਰਨ ਦੀ ਜਿਹੜੀ ਆਪਣੀ ਕੋਸ਼ਿਸ਼ ਚੱਲ ਰਹੀ ਹੈਗੀ, ਕੁਛ ਕੁ ਬੂਟੇ ਆਪਾਂ ਤਿਆਰ ਕਰ ਸਕੇ ਹੈਗੇ। ਤੇ ਬਾਕੀ ਕਟਾਈ ਦੀ ਗੱਲ ਕਰ ਲਈਏ ਤਾਂ ਇਸ ਬੂਟੇ ਦੀ ਜਿਹੜੀ ਕਟਾਈ ਹੈਗੀ ਉਹ ਤੁਸੀਂ ਕਰਨੀ ਹੈ ਜੀ ਦਸੰਬਰ ਜਨਵਰੀ ਦੇ ਮਹੀਨੇ ਦੇ ਵਿੱਚ। ਉਹਦੇ ਨਾਲ ਤੁਸੀਂ ਬੂਟੇ ਦੀ ਸ਼ੇਪ ਬਣਾ ਸਕਦੇ ਹੋ, ਪਰ ਕਟਾਈ ਵੇਲੇ ਧਿਆਨ ਬਹੁਤ ਰੱਖਣਾ ਪੈਂਦਾ, ਕਿਉਂਕਿ ਕੰਡੇ ਇਹਦੇ ਬਹੁਤ ਤਿੱਖੇ ਹੁੰਦੇ ਹੈਗੇ, ਇਸ ਲਈ ਕਟਾਈ ਇਹਦੀ ਕਾਫੀ ਮੁਸ਼ਕਲ ਹੋ ਜਾਂਦੀ ਆ। ਤੇ ਕਟਾਈ ਦੇ ਵਾਂਗ ਹੀ ਜਿਹੜੀ ਫਲ ਦੀ ਤੁੜਾਈ ਵੀ ਇਹਦੀ ਕਾਫੀ ਮੁਸ਼ਕਲ ਹੋ ਜਾਂਦੀ ਹੈ, ਉਹ ਵੀ ਕੰਡਿਆਂ ਦੇ ਕਰਕੇ ਹੀ ਆ। ਇਸ ਲਈ ਕੋਈ ਸਪੈਸ਼ਲ ਤਰ੍ਹਾਂ ਦੇ ਗਲਵਜ਼ ਵਗੈਰਾ ਤੁਸੀਂ ਜਿਹੜੇ ਲੈ ਸਕਦੇ ਹੋ ਕਟਾਈ ਵੇਲੇ ਤੇ ਤੁੜਾਈ ਵੇਲੇ। ਅਚਾਰ ਬਣਾਉਣ ਲਈ ਜਿਹੜਾ ਸਭ ਤੋਂ ਬਿਹਤਰ ਜਿਹੜਾ ਇਹਦਾ ਤਰੀਕਾ ਹੈਗਾ ਉਹ ਇਹ ਹੈ ਕਿ ਜਿਹੜਾ ਥੋੜ੍ਹੇ ਜਿਹੇ ਘੱਟ ਪੱਕੇ ਹੋਏ ਫਲ ਤੁਸੀਂ ਤੋੜਨੇ ਹੈਗੇ ਅਚਾਰ ਬਣਾਉਣ ਲਈ। ਜੇਕਰ ਤੁਸੀਂ ਮੁਰੱਬਾ ਬਣਾਉਣਾ ਤਾਂ ਤੁਸੀਂ ਵਿਚਕਾਰ ਪੱਕੇ ਹੋਏ ਫਲ ਤੋੜਨੇ ਹੈਗੇ, ਤੇ ਜੇਕਰ ਤੁਸੀਂ ਜੂਸ ਬਣਾਉਣਾ ਗਾ ਤਾਂ ਜਿਹੜੇ ਫਲ ਹੈਗੇ ਉਹ ਪੂਰੀ ਤਰ੍ਹਾਂ ਪੱਕੇ ਹੋਏ ਤੁਸੀਂ ਤੋੜਨੇ ਹੈਗੇ। ਜੂਸ ਨੂੰ ਚੰਗੀ ਤਰ੍ਹਾਂ ਛਾਣ ਕੇ ਤੁਸੀਂ ਜਿਹੜਾ ਪਾਣੀ ਦੇ ਵਿੱਚ ਮਿਲਾ ਕੇ ਪੀਣਾ ਗਾ, ਨਿਰਾ ਜੂਸ ਪੀਓਗੇ ਤਾਂ ਤੁਹਾਡੇ ਲਈ ਸਮੱਸਿਆ ਕ੍ਰੀਏਟ ਕਰ ਸਕਦਾ ਗਾ। ਤੇ ਜਿਹੜਾ ਅਚਾਰ ਹੈਗਾ ਉਹ ਥੋੜ੍ਹੇ ਜਿਹੇ ਕੱਚੇ ਕਰੌਂਦਿਆਂ ਦਾ ਪੈਂਦਾ ਜੀ।
ਬਾਕੀ ਖਾਦ ਦੀ ਗੱਲ ਕਰ ਲਈਏ, ਜਿਹੜੀ ਗੰਡੋਆ ਖਾਦ ਜਾਂ ਰੂੜੀ ਦੀ ਖਾਦ, ਇਹਨੂੰ ਦਸੰਬਰ ਜਨਵਰੀ ਦੇ ਮਹੀਨੇ ਤੁਸੀਂ ਦੇ ਸਕਦੇ ਹੋ। ਜਿਹੜੀ ਗੰਡੋਆ ਖਾਦ ਆ ਉਹ ਸਾਲ ਦੇ ਵਿੱਚ ਕਿਸੇ ਵੀ ਸਮੇਂ ਦਿੱਤੀ ਜਾ ਸਕਦੀ। ਉਹਦਾ ਮੁੱਖ ਕਾਰਨ ਇਹ ਹੈ ਕਿ ਜਿਹੜਾ ਉਹਦੇ ਵਿੱਚ ਮਥੇਨ ਨਹੀਂ ਹੁੰਦੀ ਗੀ, ਠੰਡਾ ਗੋਹਾ ਹੁੰਦਾ ਗਾ, ਉਹ ਗਰਮੈਸ਼ ਨਹੀਂ ਕਰਦਾ ਅਤੇ ਜਿਹੜਾ ਤੱਤਾਂ ਦੀ ਪੂਰਤੀ ਕਰਦਾ ਬੂਟਿਆਂ ਦੀ। ਇਸ ਸਮੇਂ ਕਿਸੇ ਵੀ ਸਮੇਂ ਜਦੋਂ ਉਹਨੂੰ ਤੁਸੀਂ ਦਿਓਗੇ ਤਾਂ ਜਿਹੜਾ ਪੋਟਾਸ਼ੀਅਮ, ਨਾਈਟ੍ਰੋਜਨ ਅਤੇ ਜਿਹੜਾ ਸਲਫਰ ਵਰਗੇ ਤੱਤਾਂ ਦੀ ਜਿਹੜੀ ਘਾਟ ਆ ਬੂਟੇ ਦੀ ਪੂਰੀ ਕਰਦਾ ਜੀ। ਅਤੇ 1.5 ਕਿੱਲੋ ਤੋਂ ਲੈ ਕੇ 2 ਕਿੱਲੋ ਤੱਕ ਇੱਕ ਵਾਰੀ 'ਚ ਤੁਸੀਂ ਬੂਟੇ ਨੂੰ ਉਹਨੂੰ ਦੇ ਸਕਦੇ ਹੋਗੇ ਅਤੇ ਸਮੇਂ ਤੋਂ ਸਮੇਂ ਜਿਹੜਾ ਆਪਾਂ ਨੂੰ ਉਹ ਦਿੰਦੇ ਰਹਿਣਾ ਚਾਹੀਦਾ। ਉਹਦੇ ਨਾਲ ਜਿਹੜਾ ਬੂਟਿਆਂ ਦੇ ਵਿੱਚ ਜਿਹੜੀਆਂ ਸਮੱਸਿਆਵਾਂ ਜਿਹੜੀਆਂ ਘਾਟਾਂ ਦੇ ਕਰਕੇ ਆਉਂਦੀਆਂ ਨੇਗੀਆਂ, ਉਹ ਨਹੀਂ ਆਉਂਦੀਆਂ ਹੈਗੀਆਂ। ਉਮੀਦ ਕਰਦੇ ਹਾਂ ਕਿ ਜਿਹੜੀ ਇਸ ਵੀਡੀਓ ਦੇ ਵਿੱਚ ਤੁਹਾਡੇ ਲਈ ਅਸੀਂ ਜਾਣਕਾਰੀ ਲੈ ਕੇ ਆਏ ਹਾਂਗੇ ਕਰੌਂਦੇ ਬਾਰੇ, ਉਹ ਤੁਹਾਡੇ ਤੱਕ ਸਹੀ ਤਰੀਕੇ ਨਾਲ ਪਹੁੰਚਾ ਸਕੇ ਹੋਵਾਂਗੇ। ਫਿਰ ਵੀ ਜੇਕਰ ਕੋਈ ਚੀਜ਼ ਮਿਸ ਹੋ ਗਈ ਤਾਂ ਤੁਸੀਂ ਜਿਹੜਾ ਕਮੈਂਟ ਰਾਹੀਂ ਸਾਡੇ ਤੋਂ ਪੁੱਛ ਸਕਦੇ ਹੋ। ਧੰਨਵਾਦ ਜੀ।